ਬੇਰਹਿਮੀ ਦੇ ਨਾਲ ਕਤਲ ਕੀਤੇ ਗਏ ਮਾਨਸਾ ਦੇ ਪਿੰਡ ਕਰਾਂਗਣਾ ਵਾਸੀ ਦਲਿਤ ਨੌਜਵਾਨ ਸੁਖਚੈਨ ਸਿੰਘ ਦਾ ਅੰਤਿਮ ਸੰਸਕਾਰ ਕਰ ਦਿੱਤਾ ਗਿਆ ਹੈ। ਅੰਤਿਮ ਸੰਸਕਾਰ ਨਾ ਕਰਨ ਦੀ ਜਿੱਦ ਲੈ ਕੇ ਧਰਨੇ ਤੇ ਬੈਠੇ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੂੰ ਪ੍ਰਸ਼ਾਸਨ ਨੇ ਨਿਆਂ ਦਾ ਭਰੋਸਾ ਦਿਵਾ ਕੇ ਰਾਜੀ ਕਰ ਲਿਆ ਹੈ। ਬਹੁਚਰਚਿਤ ਇਸ ਕਤਲਕਾਂਡ 'ਚ ਸ਼ਾਮਲ ਸਾਰੇ ਛੇ ਦੋਸ਼ੀਆਂ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਇਸ ਮਾਮਲੇ 'ਚ ਲਾਪਰਵਾਹੀ ਵਰਤਣ ਤੇ ਥਾਣਾ ਕੋਟ ਧਰਮਾ ਦੇ ਐਸਐਚਓ ਚੰਨਣ ਸਿੰਘ ਦਾ ਤਬਾਦਲਾ ਕਰ ਦਿੱਤਾ ਗਿਆ ਹੈ। ਪ੍ਰਸ਼ਾਸਨ ਵੱਲੋਂ ਪਰਿਵਾਰ ਦੇ ਇੱਕ ਮੈਂਬਰ ਨੂੰ ਨੌਕਰੀ ਅਤੇ ਦਸ ਲੱਖ ਰੁਪਏ ਦੇ ਮੁਆਵਜ਼ੇ ਦਾ ਭਰੋਸਾ ਦਿਵਾਇਆ ਗਿਆ ਹੈ।
ਸਰਕਾਰ ਵੱਲੋਂ ਪੀੜਤ ਪਰਿਵਾਰ ਦੇ ਪਰਿਵਾਰ ਨੂੰ ਦਸ ਲੱਖ ਰੁਪਏ ਦੀ ਸਹਾਇਤਾ ਮੁਹੱਈਆ ਕਰਵਾਈ ਗਈ ਹੈ।
ਬਸ ਠੀਕ ਹੈ।
ਉਹਦੇ ਵਿੱਚੋਂ ਜੋ ਸਾਢੇ ਸੱਤ ਲੱਖ ਰੁਪਏ ਦਾ ਇੱਕ ਰਾਸ਼ੀ ਹੈ, ਉਹਦਾ ਪਝੱਤਰ ਪਰਸੈਂਟ ਪੰਜ ਲੱਖ ਬਾਹਠ ਹਜ਼ਾਰ ਰੁਪਇਆ ਅੱਜ ਪੋਸਟਮਾਰਟਮ ਹੋਣ ਉਪਰੰਤ ਉਸਦੇ ਪਰਿਵਾਰ ਨੂੰ ਦੇ ਦਿੱਤਾ ਗਿਆ। ਪੱਚੀ ਪਰਸੈਂਟ ਅਮਾਊਂਟ ਹੈ ਜੋ ਜੋ ਮੁਕੱਦਮਾ ਪੁਲਿਸ ਨੇ ਦਾਇਰ ਕੀਤਾ ਹੈ, ਉਹਦਾ ਜਦੋਂ ਚਲਾਨ ਪੇਸ਼ ਹੋਇਆ ਕੋਰਟ ਦੇ ਵਿੱਚ ਤਾਂ ਪੱਚੀ ਪਰਸੈਂਟ ਉਦੋਂ ਦਿੱਤਾ ਜਾਣਾ।
ਸਰ, ਕੋਈ ਪਰਿਵਾਰ ਦੇ ਕਿਸੇ ਮੈਂਬਰ ਨੂੰ ਨੌਕਰੀ ਦੇਣ ਦੇ ਵੀ ਰਿਕਮੈਂਡ ਕੀਤਾ ਜਾਣਾ ਜੀ?
ਉਹਨਾਂ ਦਾ ਇੱਕ ਜਿਹੜਾ ਮ੍ਰਿਤਕ ਹੈ, ਉਹਦਾ ਛੋਟਾ ਬ੍ਰਦਰ ਹੈ ਸੁਖਬੀਰ ਸਿੰਘ, ਉਹਦੇ ਅਸੀਂ ਜੋ ਐਜੂਕੇਸ਼ਨਲ ਕੁਆਲੀਫਿਕੇਸ਼ਨ ਦੇ ਡਾਕੂਮੈਂਟਸ ਵਗੈਰਾ ਲੈ ਕੇ ਉਹਦਾ ਨਾਮ ਸਰਕਾਰ ਨੂੰ ਰਿਕਮੈਂਡ ਕੀਤਾ ਨੌਕਰੀ ਵਾਸਤੇ।
ਮ੍ਰਿਤਕ ਦੇ ਪਰਿਵਾਰ ਨੇ ਚੇਤਾਵਨੀ ਦਿੱਤੀ ਹੈ ਕਿ ਜੇਕਰ ਪ੍ਰਸ਼ਾਸਨ ਆਪਣੇ ਵਾਅਦੇ ਤੋਂ ਮੁਕਰਿਆ ਤਾਂ ਉਹ ਫਿਰ ਸੰਘਰਸ਼ ਵਿੱਢਣਗੇ। ਮਾਨਸਾ ਤੋਂ ਗੁਲਜੀਤ ਸਿੰਘ ਸਿੱਧੂ, Jagbani ਟੀਵੀ।
Jagbani ਵੱਲੋਂ ਕਿਸਾਨ ਵੀਰਾਂ ਨੂੰ ਬੇਨਤੀ, ਕਿਰਪਾ ਕਰਕੇ ਝੋਨੇ ਦੀ ਪਰਾਲੀ ਨੂੰ ਅੱਗ ਨਾ ਲਗਾਈ ਜਾਵੇ। ਪਰਾਲੀ ਸਾੜਨ ਨਾਲ ਜਿੱਥੇ ਮਿੱਟੀ ਦੀ ਉਪਜਾਊ ਸ਼ਕਤੀ ਘਟ ਰਹੀ ਹੈ, ਉੱਥੇ ਦੂਸ਼ਿਤ ਹੋ ਰਿਹਾ ਵਾਤਾਵਰਨ ਕਈ ਬਿਮਾਰੀਆਂ ਨੂੰ ਜਨਮ ਦੇ ਰਿਹਾ।